ਰੈਂਬੋ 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 ਸਿਰਾ ਗੱਭਰੂਆ। ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ 5 ਕੱਪ। ਕਿਆ ਬਾਤ ਹੈ,
ਸਤਿ ਸ਼੍ਰੀ ਅਕਾਲ ਜੀ, ਮੈਂ ਜੈਲਦਾਰ ਘਰਾੜ ਤੁਹਾਡਾ 123live.com ਦੇ ਉੱਤੇ ਸਵਾਗਤ ਕਰਦਾ। ਅਸੀਂ ਅੱਜ ਪਹੁੰਚੇ ਹੋਏ ਹਾਂ ਪਿੰਡ ਸਿਹਾਲ, ਜਿੱਥੇ 1 ਫਰਵਰੀ ਨੂੰ ਬਹੁਤ ਵੱਡਾ KABADDI ਕੱਪ ਜਿਹੜਾ ਕਰਵਾਇਆ ਜਾ ਰਿਹਾ। ਉੱਥੋਂ ਦੀ ਪ੍ਰਬੰਧਕੀ ਟੀਮ KABADDI ਕਲੱਬ ਜੋ ਸਾਡੇ ਨਾਲ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਇਸ KABADDI ਕੱਪ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ। ਆਓ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਇਸ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਭਰਾ ਜਿਹੜੇ ਸਾਡੇ ਨਾਲ ਨੇ, ਬਾਈ ਬਲਕਾਰ ਘੁਮਾਣ ਜੀ, ਜੋ ਇਸ KABADDI ਕੱਪ ਬਾਰੇ ਜਾਣਕਾਰੀ ਦੇਣਗੇ। ਬਲਕਾਰ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਮੈਂ 123 ਲਾਈਵ ਟੀਵੀ ਚੈਨਲ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਸਿਹਾਲ ਦੇ ਕੱਪ ਦੀ ਕਵਰੇਜ ਕਰਨਗੇ ਕੱਲ 1 ਤਰੀਕ 1 ਫਰਵਰੀ ਨੂੰ। ਉਸ ਤੋਂ ਬਾਅਦ ਪ੍ਰਬੰਧ ਉਰੇ ਬਹੁਤ ਵਧੀਆ ਸਾਡੇ ਚੱਲ ਰਹੇ ਨੇ। ਪਿਛਲੇ ਸਾਲ ਨਾਲੋਂ ਇਸ ਵਾਰੀ ਵਧੀਆ ਪ੍ਰਬੰਧ ਕੀਤੇ ਨੇ। ਅਸੀਂ ਵੱਧ ਤੋਂ ਵੱਧ ਗਰਾਊਂਡ ਵੀ ਵਧਾਇਆ, ਥੋੜ੍ਹਾ ਜਿਹਾ ਏਰੀਆ ਵੀ ਵਧਾਇਆ ਅਤੇ ਰਸਤੇ ਵੱਧ ਤੋਂ ਵੱਧ ਗਰਾਊਂਡ ਨੂੰ ਆਉਂਦੇ ਕਰੇ ਨੇ। ਅਤੇ KABADDI 'ਚ ਤੁਹਾਨੂੰ ਇਹ ਜਾਣਕਾਰੀ ਦਿੰਦੇ ਹਾਂ ਵੀ ਮਾਝੇ, ਮਾਲਵੇ, ਦੁਆਬੇ ਅਤੇ ਹਰਿਆਣੇ ਤੋਂ ਅਸੀਂ 8 ਕਲੱਬਾਂ ਬੁਲਾਈਆਂ ਨੇ, ਜਿਹੜੇ ਟੌਪ ਦੇ ਪਲੇਅਰ ਖੇਲਣਗੇ ਉਹ 'ਚ। ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਰੰਗਾ ਰੰਗ ਪ੍ਰੋਗਰਾਮ ਆ। ਸਾਡੇ ਆਰਨੇਤ ਨੇ, ਜੋ ਕਲਾਕਾਰ ਨੇ ਸਾਡੇ ਨਾਲ ਦਿਲੋਂ ਜੁੜੇ ਹੋਏ ਨੇ ਪਹਿਲੇ ਤੋਂ ਨਹੀਂ, ਉਹਨਾਂ ਦੀ ਅਖਾੜਾ ਦਿਖਾਵਾਂਗੇ। ਦਰਸ਼ਕਾਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇੱਥੇ ਹੁੱਲੜਬਾਜੀ ਤੋਂ ਬਚ ਕੇ ਰਹੋ ਅਤੇ ਆਪਦਾ ਸਵੇਰੇ ਟਾਈਮ ਨਾਲ ਆ ਜਾਣਾ ਅਤੇ ਉਰੇ ਵੱਧ ਤੋਂ ਵੱਧ ਇਕੱਠ ਹੋਣ ਦੀ ਸੰਭਾਵਨਾ, ਕਿਉਂਕਿ ਜਿੱਥੇ ਤੱਕ ਮੈਂ ਹਿਸਾਬ ਲਾਇਆ ਵੀ ਜਿਹੜਾ ਸਿਹਾਲ ਦਾ ਕੱਪ ਹੈ, ਇਹ YouTube ਨੇ ਪਹਿਲੇ ਨੰਬਰ 'ਤੇ ਸਭ ਤੋਂ ਵੱਧ ਐਡ ਇਸ ਕੱਪ ਦੀ ਹੋਈ ਆ। ਕਲਾਕਾਰਾਂ ਨੇ, KABADDI ਪਲੇਅਰਾਂ ਨੇ, ਕਮੈਂਟਰਾਂ ਨੇ ਬਹੁਤ ਐਡ ਕਰੀ ਹੈ ਇਸ ਕੱਪ ਦੀ, ਬਹੁਤ ਜ਼ਿਆਦਾ ਐਡ ਹੋਈ ਹੈ ਨਜਾਇਜ਼। ਇਸ ਕਰਕੇ ਇਕੱਠ ਵੱਧ ਤੋਂ ਵੱਧ ਹੋਣ ਦੀ ਸੰਭਾਵਨਾ। ਦੂਰ ਤੱਕ ਦੇਸਾਂ ਵਿਦੇਸ਼ਾਂ ਤੋਂ ਵੀ ਸਾਨੂੰ ਫੋਨ ਆਉਂਦੇ ਨੇ ਵੀ ਜਿਹੜਾ ਤੁਸੀਂ ਲਾਈਵ ਟੀਵੀ ਦਿਖਾਓਗੇ ਵੀ ਉਹ ਵੀ ਸਹੀ ਜਗ੍ਹਾ 'ਤੇ ਆਪਦਾ ਰੱਖ ਕੇ ਕਰਿਓ, ਅਸੀਂ ਟੂਰਨਾਮੈਂਟ ਸਾਰਿਆਂ ਨੇ ਬੈਠ ਕੇ ਦੇਖਣਾ।
ਤੇ ਜਿਹੜੇ ਦਰਸ਼ਕਾਂ ਦੇ ਬੈਠਣ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਤੁਸੀਂ ਨੇ?
ਬਹੁਤ ਵਧੀਆ ਪ੍ਰਬੰਧ ਨੇ ਜੀ। ਸਾਡੇ ਇੱਥੇ ਟਰਾਲੀਆਂ ਵੀ ਲਾਈਆਂ ਨੇ ਜੀ, ਅਤੇ ਆਹ ਦੇਖ ਲਓ, ਆਹ ਰੋਡ ਲੰਘਦਾ ਲਵੋਂ ਦੀ, ਵੱਡਾ ਅਤੇ ਚੌੜਾ ਗਰਾਊਂਡ ਬਣਾਉਣਾ ਸੀ, ਵੱਧ ਤੋਂ ਵੱਧ ਪ੍ਰਬੰਧ ਹੈ ਕੀਤਾ ਹੋਇਆ ਸਾਡੇ ਇੱਧਰ।
ਜਿਹੜੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੈਂ ਦੇਖ ਰਿਹਾ ਵੀ ਹਾਰਲੇ ਡੇਵਿਡਸਨ ਜਿਹੜੇ ਨਵੇਂ ਮੋਟਰਸਾਈਕਲ ਤੁਸੀਂ ਦੇਣੇ ਨੇ, ਤੇ ਫਿਰ ਕੀ ਲੱਗਦਾ ਕਿੱਧਰ ਨੂੰ ਜਾਣਗੇ, ਕਿਹੜੀਆਂ ਕਿਹੜੀਆਂ ਟੀਮਾਂ ਜਾਂ ਵੱਡੇ ਕਿਹੜੇ ਕਿਹੜੇ ਸਟਾਰ ਜਿਹੜੇ ਇਸ KABADDI ਕੱਪ ਤੇ ਪਹੁੰਚ ਰਹੇ ਨੇ?
ਹਾਂਜੀ, ਸਟਾਰ ਤਾਂ ਸਾਰੀਆਂ ਟੀਮਾਂ 'ਚ ਹੀ ਨੇ। ਦੇਖ ਲਓ ਸਟਾਰ, ਅਸੀਂ ਤਕਰੀਬਨ 8 ਟੀਮਾਂ ਅਸੀਂ ਬੈਲੈਂਸ ਬਣਾਈਆਂ ਨੇ, ਉਹ 'ਚ ਕੁਛ ਨਹੀਂ ਕਹਿ ਸਕਦੇ, ਕਿਸੇ ਪਾਸੇ ਵੀ ਜਾ ਸਕਦਾ ਹਾਰ ਲਈ। ਹਾਂ, ਇੱਕ ਟੀਮ 'ਤੇ ਤੈਨੂੰ ਕਹਿ ਨਹੀਂ ਸਕਦੇ, ਕਲੀਅਰ ਨਹੀਂ ਹੁੰਦਾ।
ਤੇ ਨਾਲ ਸਾਡੇ ਡਾਕਟਰ ਮੱਘਰ ਸਿੰਘ ਜੀ ਸਿਹਾਲ, ਜੋ ਇਸ KABADDI ਟੂਰਨਾਮੈਂਟ ਦੇ, ਇਸ KABADDI ਕੱਪ ਦੇ ਜਿਹੜੇ ਮੁੱਖ ਪ੍ਰਬੰਧਕ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਤੇ ਡਾਕਟਰ ਸਾਹਿਬ, ਜਿਹੜਾ ਇਹ KABADDI ਕੱਪ ਤੁਸੀਂ ਕਰਵਾ ਰਹੇ ਹੋ, ਇਹ ਕਿਹਨਾਂ ਦੀ ਯਾਦ 'ਚ ਹੋ ਰਿਹਾ ਹੈ?
ਇਹ ਮਾਤਾ ਪਿਤਾ ਦੀ ਇਜਾਜ਼ਤ ਹੈ ਜੀ, ਪੰਜਵਾਂ KABADDI ਕੱਪ ਹੈ।
ਤੇ ਜਿਹੜੇ ਇਸ KABADDI ਕੱਪ ਦੇ ਜਿੱਦਾਂ ਬਲਕਾਰ ਬਾਈ ਨੇ ਦੱਸਿਆ ਵੀ ਇਹ KABADDI ਕੱਪ ਦੇ ਬਹੁਤ ਜਿਹੜੇ ਚੰਗੇ ਪ੍ਰਬੰਧ ਕੀਤੇ ਗਏ ਨੇ। ਪਿਛਲੇ ਸਾਲ ਦੇਖਿਆ ਨਾ ਵੀ ਜਾਲ ਟੁੱਟ ਗਿਆ ਸੀਗਾ ਤੇ ਇਕੱਠ ਜ਼ਿਆਦਾ ਹੋ ਜਾਂਦਾ KABADDI ਕੱਪ ਦੇ। ਇਹ ਇਸ ਸਾਲ ਜਿਹੜੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਟੂਰਨਾਮੈਂਟ ਦੇ ਉੱਤੇ, ਜਾਂ ਜਿਹੜੇ ਦਰਸ਼ਕ ਆਉਣਗੇ ਉਹਨਾਂ ਲਈ ਕਿਸ ਤਰ੍ਹਾਂ ਦੀ ਲੋਕੇਸ਼ਨ ਹੈ, ਜਾਂ ਕਿੱਥੋਂ ਇਹ ਗਰਾਊਂਡ ਉਹਨਾਂ ਨੂੰ ਦਰਸ਼ਕਾਂ ਨੂੰ ਨੇੜੇ ਪਊਗਾ, ਜਾਂ ਕਿਸ ਤਰ੍ਹਾਂ ਦੇ ਇਹ ਹੋਊਗਾ ਸਿਸਟਮ?
ਇਹ ਜੰਮੂ ਕਟੜਾ ਐਕਸਪ੍ਰੈਸ ਵੇ ਤੇ ਆਪਣਾ ਗਰਾਊਂਡ ਤਿਆਰ ਹੋਇਆ। ਬਾਕੀ ਜਿਹੜੇ ਪ੍ਰਬੰਧ ਨੇ ਗਰਾਊਂਡ ਦੇ ਵਿੱਚ 16 ਟਰਾਲੀਆਂ ਲੱਗਦੀਆਂ ਟੋਟਲੀ, ਅਸੀਂ 20 ਕਰੀਆਂ ਨੇ, 4 ਵਧਾ ਕੇ ਲਵਾਵਾਂਗੇ ਵੀ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਪਾਰਕਿੰਗ ਦੀ। ਪਾਰਕਿੰਗ ਲਈ ਅਸੀਂ 3.5 4 ਕਿੱਲੇ ਜਿਹੜੀ ਪਰਚੀ ਪਾਰਕਿੰਗ ਹੋਊਗੀ ਉਹ ਲੱਗੂਗੀ, ਕਿਸੇ ਦਾ ਕੋਈ ਚੋਰੀ ਨਹੀਂ ਹੋਣਾ, ਕੋਈ ਪ੍ਰੋਬਲਮ ਨਹੀਂ ਆਉਣੀ ਕਿਸੇ ਨੂੰ।
ਤੇ ਜਿਹੜੇ ਖਿਡਾਰੀ ਨੇ ਉਹ Jalalpuria ਪਾਲਾ ਤੇ ਮੈਂ ਸੁਣਿਆ ਵੀ ਉਹ ਵੀ ਮੈਨੂੰ ਲੱਗਦਾ ਇੰਡੀਆ ਆ ਰਿਹਾ, ਤੇ ਕਿੱਦਾਂ ਫਿਰ ਉਹ ਪਹੁੰਚ ਰਹੇ ਨੇ ਇਸ KABADDI ਕੱਪ ਤੇ?
ਹਾਂਜੀ, ਉਹ ਵੀ ਪਹੁੰਚ ਰਹੇ ਨੇ। ਬਾਕੀ ਸਾਰੇ ਖਿਡਾਰੀ ਆਪਣੇ ਜਿਹੜੇ ਮੇਨ ਨੇ ਟੋਟਲੀ ਸਾਰੀ ਖੇਡਣਾ। ਜੰਡੀਆਂ ਦੀ ਟੀਮ ਜੱਗੇ ਜੰਡੀ ਨੇ ਬਣਾਈ ਗਈ ਹੈ, ਉਹ ਵੀ ਵਧੀਆ ਖੇਡੂਗੀ। ਸਰਹਾਲਾ ਰਣੂਆ ਹੋ ਗਈ ਤੇ ਆਪਣੀ ਹਰਿਆਣੇ ਦੀ ਟੀਮ ਹੋ ਗਈ, ਬਿੱਟੂ ਭੋਲੇ ਵਾਲੀ ਨੇ ਜਿਹੜੀ ਬਣਾਈ ਗਈ ਹੈ। ਟੀਮਾਂ ਜਿਹੜੀਆਂ ਵਧੀਆ ਲੈਵਲ 'ਤੇ ਬਣੀਆਂ ਨੇ ਸਾਰੀਆਂ ਟੀਮਾਂ। ਤੇ ਇੱਕ ਜੱਗੂ ਹਾਕਮ ਵਾਲੀ ਨੇ ਆਪਣੀ ਟੀਮ, ਉਹ ਜੱਗੂ ਹਾਕਮ ਵਾਲਾ ਟੀਮ ਉਹ ਵੀ ਆਪਣੇ ਐਂਟਰ ਹੈ। ਵਧੀਆ ਟੀਮਾਂ ਐਂਟਰ ਨੇ ਟੋਟਲੀ ਜਿੰਨੀਆਂ ਹੈਗੀਆਂ ਨੇ।
ਜਿਹੜਾ ਇਹ
ਸਾਡੀ ਡੱਬਾ ਟੀਮ ਜਿਹੜੀ ਹੈਗੀ ਆ ਉਹ ਵੀ ਟੌਪ ਦੀ ਹੈ, ਲੂਦਰ ਨੇ ਵੀ ਵਾਪਸੀ ਕਰਨੀ ਹੈ, ਵਧੀਆ ਲੈਵਲ 'ਤੇ ਆਉਣਾ ਹੁਣ।
KABADDI ਕੱਪ ਆ ਤੇ NRIਆਂ ਦੀ ਜਾਂ ਪ੍ਰਮੋਟਰਾਂ ਦੀ ਕਿੱਦਾਂ ਦੀ ਸਪੋਰਟ ਹੈ ਇਸ KABADDI ਕੱਪ ਨੂੰ?
ਸਾਡੇ ਜਿੰਨੇ ਐਤਕੀ ਸਪਾਂਸਰ ਨੇ ਟੂਰਨਾਮੈਂਟ ਦੇ ਮੇਨ ਸਾਰੇ, ਮੈਨੂੰ ਲੱਗਦਾ 5 ਦੇ ਵਿੱਚੋਂ ਇੱਕ ਅੱਧੀ ਰਹਿ ਗਿਆ ਹੋਊਗਾ, ਤਕਰੀਬਨ ਸਾਰੇ ਆ ਰਹੇ ਨੇ ਇਸ ਵਾਰ। NRI ਵੀਰਾਂ ਤੇ ਪਿੰਡ ਵਾਸੀਆਂ ਦਾ, ਬਾਕੀ ਬਾਈ ਸਾਗਰ ਹੋਰੀ ਪੂਰਾ ਸਹਿਯੋਗ ਦਿੰਦੇ ਨੇ, ਪੂਰੇ ਵੱਡੇ ਲੈਵਲ 'ਤੇ ਸਾਡੀ ਸਹਿਯੋਗ ਹੈ ਸਾਰਿਆਂ ਨਾਲ।
ਤੇ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ ਤੁਹਾਡਾ। ਸਾਗਰ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਜਿਹੜਾ ਇਹ KABADDI ਕੱਪ ਤੁਸੀਂ ਕਰਵਾ ਰਹੇ ਹੋ ਤੇ ਪਹਿਲਾਂ ਤੇ 5ਵੇਂ ਸਾਲ ਦਾ ਜਿਹੜਾ ਇਹ KABADDI ਕੱਪ ਆ, ਤੁਸੀਂ ਇਸ KABADDI ਕੱਪ ਨੂੰ ਕਿਸ ਨਿਗਾਹ ਨਾਲ ਦੇਖ ਰਹੇ ਹੋ?
ਬਾਈ ਇਹ ਤਾਂ ਸਾਡਾ ਕੱਪ ਰੱਬ ਦੀ ਕਿਰਪਾ ਨਾਲ ਟੌਪ 'ਤੇ ਹੀ ਚਲਿਆ ਗਿਆ। ਹਾਲੇ ਵੀ ਐਂ ਲੱਗਦਾ ਵੀ ਆਉਣ ਵਾਲੇ ਸਾਲਾਂ 'ਚ ਹੋਰ ਵੀ ਤਰੱਕੀ ਕਰੂਗਾ।
ਤੇ ਸਾਡੇ ਨਾਲ ਬਾਈ ਸਾਗਰ ਮੈਂਬਰ ਜੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਇਸ KABADDI ਕੱਪ ਦੀ, ਡਾਕਟਰ ਮੱਘਰ ਸਿਆਲ, ਸਾਰੀ ਜਿਹੜੀ ਬਲਕਾਰ ਘੁਮਾਣ ਹੋਣੀ, ਸ਼ਹੀਦ ਊਧਮ ਸਿੰਘ ਜਿਹੜੀ ਸਪੋਰਟਸ ਕਲੱਬ, ਜਿਨ੍ਹਾਂ ਨੇ ਇਸ KABADDI ਕੱਪ ਬਾਰੇ ਜਾਣਕਾਰੀ ਦਿੱਤੀ ਹੈ। ਤੇ ਤੁਸੀਂ ਹਾਰਲੇ ਡੇਵਿਡਸਨ ਜਿਹੜੇ ਨਵੇਂ ਇਹ ਮੋਟਰਸਾਈਕਲ ਦੇਖ ਰਹੇ ਹੋ, ਇਹ KABADDI ਕੱਪ ਦੇ ਉੱਤੇ ਜਿਹੜੇ ਬੈਸਟ ਰੇਟ ਤੇ ਬੈਟ ਜਾਫੀ ਨੂੰ ਜਿਹੜੇ ਦਿੱਤੇ ਜਾਣਗੇ। ਦੇਖਣਾ ਹੋਵੇਗਾ ਵੀ ਇਹ KABADDI ਕੱਪ ਦੇ ਉੱਤੇ 1 ਫਰਵਰੀ ਨੂੰ ਜਿਹੜੇ ਇਹ ਮੋਟਰਸਾਈਕਲ ਕਿਸ ਖਿਡਾਰੀ ਦੇ ਹਿੱਸੇ ਦੇ ਵਿੱਚ ਆਉਂਦੇ ਨੇ, ਕਿਸ ਖਿਡਾਰੀ ਨੇ ਜਿੱਤਣੇ ਨੇ ਤੇ ਕਿਹਦੇ ਜਿਹੜੇ ਕੌਲਿਆਂ ਦੇ ਉੱਤੇ ਤੇਲ ਚੋਇਆ ਜਾਵੇਗਾ, ਪੰਜਾਬੀ ਦੇ ਵਿੱਚ ਆਖੀਏ ਆਪਾਂ, ਤੇ ਉਹ ਸਮਾਂ ਹੋਵੇਗਾ। ਤੇ ਜੁੜੇ ਰਹੋ ਸਾਡੇ ਨਾਲ 1 2 3 ਦੇ ਉੱਤੇ। ਤੇ ਮੈਂ ਬੇਨਤੀ ਕਰਦਾ ਇਸ KABADDI ਕੱਪ ਦਾ ਜਿਹੜਾ ਲਾਈਵ ਹੈ ਉਹ ਵੀ 123live.com ਤੇ ਚੱਲੇਗਾ, ਤੇ ਤੁਸੀਂ ਸਾਰਿਆਂ ਨੇ ਇਸੇ ਜਿਹੜਾ ਵੈਬਸਾਈਟ ਦੇ ਉੱਤੇ ਤੁਸੀਂ ਨੇ ਲਾਈਵ ਦੇਖਣਾ। ਬਹੁਤ ਬਹੁਤ ਸ਼ੁਕਰੀਆ, thank you.